ਸਰ ਜੀ, ਅੱਜ ਐਮਰਜੈਂਸੀ ਕਾਨਫਰੰਸ, ਪ੍ਰੈਸ ਕਾਨਫਰੰਸ ਕਰ ਰਹੇ ਆ, ਕੀ ਮਸਲਾ ਨਿਹਾਲ ਸਿੰਘ ਵਾਲੇ?
ਅੱਜ ਤੁਹਾਨੂੰ ਜਾਣਕਾਰੀ ਦੇਣ ਲਈ ਇਹ ਦੱਸਿਆ ਵੀ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਤੇ ਅਸੀਂ ਜਿਹੜੀ ਮਾੜੇ ਅਨਸਰਾਂ ਦੇ ਵਿਰੁੱਧ ਉਹਨਾਂ ਨੂੰ ਕਾਬੂ ਕਰਨ ਲਈ ਮੁਹਿੰਮ ਸ਼ੁਰੂ ਕੀਤੀ ਗਈ ਹੈ। ਉਸ ਤਹਿਤ ASI sub inspector Baltej Singh ਪਾਸ ਜਗਦੀਪ ਸਿੰਘ ਵਾਸੀ ਰਾਊਕੇ ਨੇ ਬਿਆਨ ਦਰਜ ਕਰਾਇਆ ਸੀਗਾ ਕਿ ਉਹਨਾਂ ਦੇ ਜਿਹੜਾ ਮੋਟਰਾਂ ਤੋਂ ਸਟਾਰਟਰ ਵਗੈਰਾ ਚੋਰੀ ਹੋਇਆ, ਤੇ ਉਹ ਅਸੀਂ ਫਿਰ ਮੁਕੱਦਮਾ ਦਰਜ ਕਰਕੇ ਪਰਮਜੀਤ ਸਿੰਘ ਉਰਫ ਪ੍ਰਿੰਸ ਪੁੱਤਰ ਅਮਰਜੀਤ ਸਿੰਘ ਨਿਹਾਲ ਸਿੰਘ ਵਾਲਾ ਨੂੰ ਕਾਬੂ ਕੀਤਾ ਤੇ ਇਹਦੇ ਤੋਂ ਜਿਹੜਾ ਚੋਰੀ ਉਹਨਾਂ ਦਾ ਹੋਇਆ ਸੀਗਾ ਸਟਾਰਟਰ, ਉਹ ਅਸੀਂ ਬਰਾਮਦ ਕੀਤਾ ਤੇ ਇਹਦੇ ਨਾਲੋਂ ਅੱਜ ਇਹਨੂੰ ਪੇਸ਼ ਕਰਕੇ ਅਸੀਂ ਰਿਮਾਂਡ ਹਾਸਲ ਕਰ ਰਹੇ ਹਾਂ। ਤੇ ਇਹ ਹੋਰ ਵੀ ਇਹਦੇ ਨਾਲ ਕੌਣ ਕੌਣ ਸੀਗੇ, ਕਿੱਥੇ ਕਿੱਥੇ ਨੇ ਇਹਨੇ ਚੋਰੀਆਂ ਕੀਤੀਆਂ ਤੇ ਕਿਹਨੂੰ ਕਿਹਨੂੰ ਵੇਚਦੇ ਆ। ਜਿਹਦੀ ਵੀ ਇਸ ਕੰਮ 'ਚ ਸ਼ਮੂਲੀਅਤ ਪਾਈ ਜਾਊਗੀ, ਚਾਹੇ ਕੋਈ ਉਹ ਕਬਾੜੀਆ, ਚਾਹੇ ਕੋਈ ਕਬਾੜ ਦੀ ਦੁਕਾਨ ਵਾਲਾ, ਤੇ ਉਹਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਇਹਨਾਂ ਦੇ ਕੋਈ ਪਹਿਲੇ ਮੁਕੱਦਮੇ ਦਰਜ ਹੈ?
ਇਹ ਹਲੇ ਰਿਕਾਰਡ ਦੇਖ ਰਹੇ ਹਾਂ ਅਸੀਂ। ਤੇ ਇਸ ਤੋਂ ਇਲਾਵਾ ਇੱਕ ਵਿਸ਼ਾਲ ਕੁਮਾਰ ਨਾਂ ਦਾ ਵਿਅਕਤੀ ਹੈ ਇੱਥੇ ਤੇ ਬਿੱਗ ਬੌਸ ਉਹਨਾਂ ਦੀ ਕੱਪੜੇ ਦੀ ਵੱਡੀ ਦੁਕਾਨ ਆ। ਉੱਥੇ ਵੀ ਕੁਝ ਨੌਜਵਾਨ ਆਏ ਸੀਗੇ, ਉਹਨਾਂ ਨੇ ਕੱਪੜੇ ਕੁੱਪੜੇ ਮਤਲਬ ਖਰੀਦਣ ਦੀ ਨੀਅਤ ਨਾਲ ਵੜੇ ਤੇ ਚੋਰੀ ਕਰਕੇ ਭੱਜ ਗਏ, ਜਿਨ੍ਹਾਂ ਵਿੱਚ ਕਰਨਵੀਰ ਸਿੰਘ ਤੇ ਪੀਕੇ ਵਾਸੀ ਭਦੌੜ ਤੇ ਡਿੰਪਲ ਪੁੱਤਰ ਜਗਤਾਰ ਸਿੰਘ ਵਾਸੀ ਕੈਰੇ ਜ਼ਿਲ੍ਹਾ ਬਰਨਾਲਾ ਨੂੰ ਤਾਂ ਅਸੀਂ ਗ੍ਰਿਫਤਾਰ ਕਰ ਲਿਆ ਸੀਗਾ ਮੁਕੱਦਮਾ ਦਰਜ ਕਰਕੇ। ਮਤਲਬ ਇਹਦੇ ਵਿੱਚ ਦੋ ਬੰਦੇ ਹੋਰ ਭਗੌੜੇ ਨੇ, ਦੋ ਤਿੰਨ ਜਣੇ, ਉਹਨੂੰ ਅਸੀਂ ਕਾਬੂ ਜਲਦੀ ਕਰ ਲਾਂਗੇ।
ਜਿਵੇਂ ਤੁਸੀਂ ਦੱਸਿਆ ਸਰ ਵੀ ਇਹ ਬਾਹਰਲੇ ਏਰੀਏ ਦੇ ਆ ਕੇ ਇੱਥੇ ਲੁੱਟਾਂ ਖੋਹਾਂ ਨੂੰ ਅੰਜਾਮ ਦਿੰਦੇ ਆ, ਤੁਸੀਂ ਪਹਿਲਾਂ ਵੀ ਇੱਥੇ ਬਹੁਤ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਈ ਹੈ ਤੇ ਬਾਹਰਲੇ ਬੰਦਿਆਂ ਨੂੰ ਤੁਸੀਂ ਕਿਵੇਂ ਕਰੋਗੇ ਅੰਡਰਸਟੈਂਡ?
ਮੈਂ ਤਾਂ ਚਾਹੇ ਕੋਈ ਬਾਹਰਲਾ ਆ ਜੇ, ਚਾਹੇ ਕੋਈ ਲੋਕਲ ਆ ਜੇ, ਤੇ ਜਿਹਨੇ ਜੁਰਮ ਕਰ ਲਿਆ ਉਹ ਛੱਡਿਆ ਨਹੀਂ ਕਿਤੇ, ਤੇ ਛੱਡ ਕੇ ਉਹਨੂੰ ਜੇਲ੍ਹ ਯਾਤਰਾ ਜ਼ਰੂਰ ਕਰਾਈ ਹੈ। ਤੇ ਇਹ ਮੇਰਾ ਅੱਜ ਤੁਹਾਡੇ ਮਾਧਿਅਮ ਰਾਹੀਂ ਸੰਦੇਸ਼ ਵੀ ਹੈਗਾ ਵੀ ਜਿਹੜਾ ਨਿਹਾਲੇ ਵਾਲਾ ਦੇ ਏਰੀਏ 'ਚ ਆ ਕੇ ਕੋਈ ਵਾਰਦਾਤ ਕਰੂਗਾ, ਉਹ ਬਖਸ਼ਿਆ ਨਹੀਂ ਜਾਊਗਾ।